ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਗੁਰ ਦਰਬਾਰ ਦੇ ਅੰਦਰ ਹਾਜ਼ਰੀਆਂ ਭਰ ਰਹੇ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਕਰਦਿਆਂ ਸੋਰਠ ਰਾਗ ਦਾ ਪੰਜ ਨੰਬਰ ਸ਼ਬਦ, ਜਿਸ ਦਾ ਪਾਠ ਅਸੀਂ ਰਲ ਮਿਲ ਕੇ ਸਾਂਝਾ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ ਆਓ, ਪਾਵਨ ਸ਼ਬਦ ਦੇ ਉਪਦੇਸ਼ ਨੂੰ ਵਿਚਾਰਨ ਤੇ ਸਮਝਣ ਦਾ ਯਤਨ ਕਰੀਏ। ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅਧੀਨ ਸ਼ਬਦ ਦੀ ਅਰਬਤਾ ਹੈ ਸੋਰਠ ਮਹਿਲਾ ਨੌਵਾਂ, ਪ੍ਰਾਨੀ ਕੌਣ ਉਪਾਉ ਕਰੈ, ਜਾਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਜਦੋਂ ਇਸ ਸ਼ਬਦ ਨੂੰ ਅਸੀਂ ਪੜ੍ਹਨੇ ਆ ਤੇ ਪਹਿਲੇ ਜਿਹੜੇ ਦੋ ਪਦੇ ਹਨ, ਪਹਿਲਾ ਰਹਾਉ ਵਾਲਾ ਪਦਾ ਤੇ ਪਹਿਲਾ ਪਦਾ, ਇਹਨਾਂ ਦੋ ਪਦਿਆਂ ਦੇ ਵਿੱਚ ਸਵਾਲ ਨੇ। ਥੋੜਾ ਜਿਹਾ ਧਿਆਨ ਦਈਏ ਤੇ ਇਹਦੇ ਵਿੱਚ ਆਏਗਾ ਕੌਣ, ਬਾਰ-ਬਾਰ ਗੱਲ ਆ ਰਹੀ ਹੈ ਕੌਣ। ਹੁਣ ਕੌਣ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ, ਕੁਐਸਚਨ ਹੈ। ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਪਾਠ ਕਰਨੇ ਆ ਤੇ ਥੋੜਾ ਜਿਹਾ ਤੇ ਧਿਆਨ ਦਈਏ ਤੇ ਸਾਨੂੰ ਬੜੇ ਸਾਰੇ ਸਵਾਲ ਸਤਿਗੁਰੂ ਦੀ ਬਾਣੀ ਦੇ ਵਿੱਚ ਸਾਹਮਣੇ ਆਉਂਦੇ ਆ। ਔਰ ਮਹਾਰਾਜ ਦੀ ਇੱਕ ਬੜੀ ਵੱਡੀ ਵਡਿਆਈ, ਜਿੱਥੇ ਮਹਾਰਾਜ ਨੇ ਸਵਾਲ ਕੀਤਾ, ਇਕੱਲਾ ਸਵਾਲ ਨਹੀਂ ਕੀਤਾ, ਉਹਦਾ ਜਵਾਬ ਵੀ ਦਿੱਤਾ। ਉਦਾਹਰਣ ਵਜੋਂ ਕੁਝ ਕੁ ਬਚਨ ਸਮਝ ਲਈਏ। ਹਜ਼ੂਰ ਦੀ ਪਾਵਨ ਬਾਣੀ ਦੀ ਪਾਠ ਦੀ ਆਰੰਭਤਾ ਕਰਦੇ ਹਾਂ ਅਸੀਂ, ਜਪਜੀ ਸਾਹਿਬ ਦੀ ਆਰੰਭਤਾ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਪਹਿਲਾ ਸਵਾਲ ਕੀਤਾ, ਜਿੱਥੇ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹ ਬਿਧ ਦੱਸੀ, ਕੇਵ ਸਚਿਆਰਾ ਹੋਈਐ, ਕੇਵ ਕੂੜੈ ਟੁੱਟੈ ਪਾਰ। ਹੁਣ ਜਿੱਥੇ ਕਿਵ ਲੱਗ ਗਿਆ, ਆਪਣੇ ਆਪ ਸਵਾਲ ਬਣ ਗਿਆ, ਕਿਵੇਂ?
ਫਿਰ ਮਹਾਰਾਜ ਨੇ ਉਹਦਾ ਜਵਾਬ ਦਿੱਤਾ। ਨਾਲ ਹੀ ਅਗਲੀ ਪੰਕਤੀ ਦੇ ਵਿੱਚ ਉੱਥੇ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਇਹਦਾ ਜਵਾਬ ਇਹ ਹੈ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਅੱਗੇ ਜਾ ਕੇ ਸਵਾਲ ਆਇਆ, ਮੂੰਹੋਂ ਕੇ ਬੋਲਣ ਬੋਲੀਐ, ਜਿਤ ਸੁਣ ਧਰੈ ਪਿਆਰ। ਇਹ ਬੇਨਤੀ ਮੈਂ ਜ਼ਰੂਰ ਆਪ ਸੰਗਤਾਂ ਦੇ ਚਰਨਾਂ 'ਚ ਕਰਨਾ ਵੀ ਇਹਦਾ ਪਾਠ ਅਸੀਂ ਬੜੀ ਵਾਰ ਕਰ ਜਾਂਦੇ ਹਾਂ, ਮੂੰਹੋਂ ਕੇ ਬੋਲਣ ਬੋਲੀਐ। ਹੁਣ ਜਦੋਂ ਅਸੀਂ ਮੂੰਹ ਪੜ੍ਹ ਰਹੇ ਹਾਂ ਤੇ ਮੰਮੇ ਦੇ ਥੱਲੇ ਜਿਹੜੀ ਔਂਕੜ ਲੱਗੀ ਹੋਈ ਹੈ ਉਹ ਅਸੀਂ ਉਚਾਰਨ ਕਰ ਹੀ ਨਹੀਂ ਰਹੇ। ਹੁਣ ਮੋਹ ਤੇ ਖਿੱਚ ਹੋ ਗਈ, ਅਪਣੱਤ ਹੋ ਗਈ, ਜਿਹਨੂੰ ਕਹਿੰਦੇ ਵੀ ਇਹ ਮੋਹ ਹੈ। ਉੱਥੇ ਮਹਾਰਾਜ ਗੱਲ ਕਰ ਰਹੇ ਮੂੰਹ ਦੇ ਵਿੱਚੋਂ, ਮੂੰਹੋਂ। ਹੁਣ ਜਦੋਂ ਅਸੀਂ ਪਾਠ ਮੂੰਹੋਂ ਕੀਤਾ ਨਾ ਤੇ ਉਹ ਆਪਣੇ ਆਪ ਅਰਥ ਸਪਸ਼ਟ ਹੋ ਗਿਆ। ਮੈਂ ਆਪਣੇ ਮੂੰਹ ਦੇ ਵਿੱਚੋਂ, ਮੈਂ ਆਪਣੀ ਜ਼ੁਬਾਨ ਤੋਂ ਕਿਹੜੇ ਬੋਲ ਬੋਲਾਂ ਜਿਹਦੇ ਨਾਲ ਰੱਬ ਮੇਰੇ ਨਾਲ ਪਿਆਰ ਕਰੇ। ਉਸੇ ਵਿੱਚ ਅੱਗੇ ਜਾ ਕੇ ਮਹਾਰਾਜ ਨੇ ਜਵਾਬ ਦਿੱਤਾ, ਜਿੱਥੇ ਸਤਿਗੁਰੂ ਕਹਿੰਦੇ ਜੇ ਉਹਦੇ ਨਾਲ ਪਿਆਰ ਪਾਉਣਾ ਹੈ ਤੇ ਉਹਦੇ ਨਾਲ ਪਿਆਰ ਪਾਉਣ ਦੇ ਵਾਸਤੇ ਇੱਕ ਬੋਲੀ ਹੈ, ਭਾਖਿਆ ਭਾਉ ਅਪਾਰ। ਭਾਖਿਆ ਭਾਉ, ਭਾਖਿਆ ਦਾ ਅਰਥ ਬੋਲੀ, ਭਾਉ ਦਾ ਅਰਥ ਪਿਆਰ। ਉਹ ਪਿਆਰ ਦੀ ਬੋਲੀ ਸਮਝ ਲੈ। ਇਹ ਇੱਦਾਂ ਦੇ ਬੇਅੰਤ ਸਵਾਲ ਨੇ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਮਾਹ ਕਵਣ, ਜਿਤ ਹੋਆ ਆਕਾਰ। ਹੁਣ ਇਹ ਪੂਰੀ ਪੌੜੀ ਸਵਾਲਾਂ ਦੀ ਹੈ। ਹੁਣ ਇਹਦੇ ਸਵਾਲ ਦਾ ਜਵਾਬ ਜਦੋਂ ਮਹਾਰਾਜ ਨੇ ਦਿੱਤਾ ਤੇ ਇੱਕੋ ਪੰਕਤੀ ਦੇ ਵਿੱਚ ਦੇ ਦਿੱਤਾ, ਜਾ ਕਰਤਾ ਸਿਰਟੀ ਕੋ ਸਾਜੇ ਆਪੇ ਜਾਣੈ ਸੋਈ। ਅੱਗੇ ਜਾ ਕੇ ਜਦੋਂ ਅਸੀਂ ਬਾਣੀ ਪੜਾਂਗੇ ਉੱਥੇ ਜਾ ਕੇ ਬੜੇ ਸਾਰੇ ਸਵਾਲ ਸਾਡੇ ਸਾਹਮਣੇ ਆਣਗੇ, ਜਿੱਥੇ ਮਹਾਰਾਜ ਨੇ ਸਾਡੇ ਸਾਹਮਣੇ ਬਚਨ ਕੀਤਾ, ਸੁਹਾਗਣ ਕੇ ਕਿਆ ਚਿੰਨ੍ਹ ਹੈ, ਇਹ ਸਵਾਲ ਹੈ। ਪੁੱਛੋ ਜਾਏ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਹੁਣ ਇਹ ਸਵਾਲ ਵੀ ਆਪ ਮਹਾਰਾਜ ਕਰ ਰਹੇ ਨੇ, ਇਹਦਾ ਜਵਾਬ ਵੀ ਸਤਿਗੁਰੂ ਅੱਗੇ ਜਾ ਕੇ ਦੇ ਰਹੇ ਨੇ। ਸਹਿਜ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ, ਪਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਹੁਣ ਇੱਥੇ ਮਹਾਰਾਜ ਨੇ ਪਹਿਲੇ ਦੋ ਪਦਿਆਂ ਦੇ ਵਿੱਚ ਸਵਾਲ ਸਾਹਮਣੇ ਰੱਖੇ। ਟੋਟਲ ਸ਼ਬਦ ਦੇ ਚਾਰ ਪਦੇ ਨੇ ਤੇ ਚੌ ਜਿਹੜੇ ਅਗਲੇ ਦੋ ਪਦੇ ਨੇ ਉਹਨਾਂ ਦੇ ਵਿੱਚ ਮਹਾਰਾਜ ਨੇ ਉਹਨਾਂ ਸਵਾਲਾਂ ਦੇ ਹੀ ਜਵਾਬ ਦਿੱਤੇ ਜਿਹੜੇ ਸਤਿਗੁਰੂ ਨੇ ਆਪ ਸਾਡੇ ਸਾਹਮਣੇ ਰੱਖੇ।
ਹੁਣ ਇਹ ਗੱਲ ਸਤਿਗੁਰੂ ਸਪਸ਼ਟ ਸਿੱਧੀ ਵੀ ਲਿਖ ਸਕਦੇ ਸੀ। ਉਹ ਇੱਕ ਰੋਚਕਤਾ ਹੁੰਦੀ ਹੈ ਜਦੋਂ ਇੰਟਰਸਟ ਵਧਾਉਣਾ ਹੋਵੇ ਨਾ। ਹੁਣ ਆਮ ਤੌਰ ਤੇ ਬੜੀ ਵਾਰ ਜਦੋਂ ਟੀਚਰ ਕਲਾਸ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਿਹਾ ਤੇ ਉਹ ਬੱਚਿਆਂ ਨੂੰ ਪੜ੍ਹਾਉਣ ਤੋਂ ਪਹਿਲਾਂ ਕੁਐਸਚਨ ਜਿਹੜਾ ਉਹ ਦੱਸ ਕੇ, ਉਹਨਾਂ ਨੂੰ ਦੱਸ ਕੇ ਇਹਦਾ ਇਹਦਾ ਆਨਸਰ ਕੀ ਹੋਏਗਾ। ਹੁਣ ਬੱਚੇ ਕਹਿਣ ਵੀ ਜੇ ਸਾਨੂੰ ਪਤਾ ਹੁੰਦਾ ਤਾਂ ਤੇਰੇ ਤੋਂ ਕਿਉਂ ਪੁੱਛਣਾ। ਉਹ ਕਹਿੰਦੇ ਵੀ ਨਹੀਂ, ਦੱਸਣਾ ਮੈਂ ਹੀ ਆ, ਦੱਸਣਾ ਮੈਂ ਹੀ ਆ ਤੁਹਾਨੂੰ, ਪਰ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਤੇ ਕਰੋ, ਤੁਹਾਡੇ ਅੰਦਰ ਜਗਿਆਸਾ ਤਾਂ ਪੈਦਾ ਹੋਵੇ, ਲਗਨ ਤੇ ਪੈਦਾ ਹੋਵੇ ਵੀ ਇਹਦਾ ਆਨਸਰ ਕੀ ਹੋਏਗਾ। ਮੈਂ ਚਲੋ ਇੱਕ ਕੁਐਸਚਨ ਦੀ ਗੱਲ ਆਈ ਤੇ ਸਾਡੇ ਪ੍ਰੋਫੈਸਰ ਸਾਹਿਬ ਹੁੰਦੇ ਸੀ, ਚਲੋ ਹੁਣ ਵੀ ਉਹ ਸੇਵਾ ਨਿਭਾ ਰਹੇ ਨੇ, ਪ੍ਰੋਫੈਸਰ ਸੁਖਵਿੰਦਰ ਸਿੰਘ ਜੀ ਦਦੇਹਰ। ਮੈਂ ਬੜੀ ਵਾਰ ਜਦੋਂ ਅੱਜ ਉਹ ਉਹਨਾਂ ਗੱਲਾਂ ਨੂੰ ਚੇਤਾ ਕਰਦਾ ਤੇ ਅੱਜ ਉਹ ਗੱਲਾਂ ਦਾ ਪਤਾ ਲੱਗਦਾ, ਉਹਨਾਂ ਨੂੰ ਨਾ ਬੜੀ ਵਾਰ ਸਵਾਲ ਕਰਨਾ ਸੀ, ਬੜੇ ਟਿਕਾਅ ਵਾਲੇ, ਸਹਿਜ ਵਾਲੇ ਇਨਸਾਨ, ਉਹਨਾਂ ਨੂੰ ਸਵਾਲ ਕਰਨਾ ਤੇ ਉਦੋਂ ਸਾਨੂੰ ਬੜਾ ਅਜੀਬ ਜਿਹਾ ਲੱਗਦਾ ਸੀ ਵੀ ਇੱਦਾਂ ਕਿਉਂ ਕਰਦੇ ਆ। ਉਹਨਾਂ ਨੂੰ ਕਹਿਣਾ ਵੀ ਵੀਰ ਜੀ ਇਹਦਾ ਸਵਾਲ ਹੈ, ਇਹਦਾ ਕੀ ਮਤਲਬ ਹੋਏਗਾ। ਸਵਾਲ ਕਰਨਾ, ਅੱਛਾ ਹੂੰ, ਫਿਰ ਹੁਣ ਅਸੀਂ ਸਵਾਲ ਕਰ ਦਿੱਤਾ, ਤੁਸੀਂ ਕੀ ਸੋਚਿਆ? ਵੀ ਅਸੀਂ ਸੋਚਣਾ ਵੀ ਅਸੀਂ ਸੋਚਣਾ ਵੀ ਤੁਹਾਨੂੰ ਕੀ ਪੁੱਛਣਾ, ਅਸੀਂ ਕਹਿਣਾ ਵੀ ਨਹੀਂ ਅਸੀਂ ਨਹੀਂ ਸੋਚਿਆ, ਕਹਿੰਦੇ ਸੋਚ ਕੇ ਆਓ। ਹੁਣ ਅਸੀਂ ਆਪਣੇ ਵੱਲੋਂ ਕੋਈ ਜਵਾਬ ਦੇਣਾ, ਉਹਨਾਂ ਨੇ ਕਹਿਣਾ ਠੀਕ ਹੈ। ਹੁਣ ਸਾਨੂੰ ਲੱਗਣਾ ਵੀ ਤੇ ਕੋਈ ਗੱਲ ਨਹੀਂ ਬਣੀ, ਉਹਨੇ ਕਹਿਣਾ ਠੀਕ ਹੈ, ਪਰ ਜੇ ਇਹਨੂੰ ਇੱਦਾਂ ਕਰ ਲਓ ਤਾਂ ਜ਼ਿਆਦਾ ਠੀਕ ਹੋ ਜਾਏਗਾ। ਕਈ ਕਈ ਦਿਨ ਉਹਨਾਂ ਇੱਕ ਸਵਾਲ ਤੇ ਲਾਉਣਾ। ਫਿਰ ਉਹਨਾਂ ਨੇ ਬਾਅਦ ਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਗੱਲ ਕੀਤੀ, ਉਹਨਾਂ ਨੇ ਕਈ ਵਾਰ ਸ਼ਬਦ, ਜਿੱਦਾਂ ਹੁਣ ਇੱਦਾਂ ਸਾਡੀਆਂ ਵੀ ਕਲਾਸਾਂ ਲੱਗਦੀਆਂ ਸਨ, ਉਹਨਾਂ ਬਾਣੀ ਦੀ ਵਿਚਾਰ ਕਰਨੀ ਤੇ ਨਾਲ ਕਹਿ ਦੇਣਾ ਵੀ ਇਹ ਸ਼ਬਦ ਯਾਦ ਕਰਕੇ ਆਇਓ ਕੱਲ੍ਹ। ਹੁਣ ਸ਼ਬਦ ਯਾਦ ਕਰਕੇ ਆਉਣਾ। ਹੁਣ ਇਹ ਨਹੀਂ ਦੱਸਣਾ ਵੀ ਸ਼ਬਦ ਕਿੱਥੇ ਹੈ, ਚੌਦਾਂ ਸੌ ਤੀਹ ਅੰਗ ਨੇ ਮਹਾਰਾਜ ਦੇ, ਇਹ ਨਹੀਂ ਦੱਸਣਾ ਵੀ ਕਿੰਨੇ ਅੰਗ ਤੇ। ਅੱਜ ਤੇ ਚਲੋ ਸਹੂਲਤਾਂ ਨੇ ਨਾ, ਅਸੀਂ ਤਿੰਨ ਅੱਖਰ ਪਾਏ ਤੇ ਸ਼ਬਦ ਸਾਹਮਣੇ ਆ ਜਾਂਦੇ, ਸਾਨੂੰ ਮੋਬਾਈਲ ਫੋਨ ਅਲਾਉਡ ਨਹੀਂ ਸੀ। ਹੁਣ ਇੱਕ ਸ਼ਬਦ ਯਾਦ ਕਰਨ ਦੇ ਵਾਸਤੇ ਸਾਡੇ ਕੋਲ ਇੱਕ ਦਿਨ ਹੈ, ਉਹਦੇ ਵਿੱਚ ਜਿਹੜਾ ਬਾਕੀ ਸਮਾਂ ਰਹਿ ਗਿਆ ਉਹਦੇ ਵਿੱਚ ਸਾਨੂੰ ਇੱਕ ਸ਼ਬਦ ਲੱਭਣਾ ਵੀ ਹੈ ਤੇ ਯਾਦ ਵੀ ਕਰਨਾ।
ਹੁਣ ਪੋਥੀਆਂ ਲੈ ਕੇ ਬਹਿਣਾ, ਅੰਗ ਦੇਖ ਲੈਣੇ ਵੀ ਇੰਨੇ ਤੱਕ ਤੁਸੀਂ ਲੱਭੋ, ਇੰਨੇ ਤੱਕ ਤੁਸੀਂ ਲੱਭੋ। ਉਹਨਾਂ ਬਾਅਦ ਜਦੋਂ ਇਹ ਰਮਜਾਂ ਦੱਸੀਆਂ ਨਾ, ਉਹ ਕਹਿੰਦਾ ਵੀ ਮੈਂ ਤੁਹਾਨੂੰ ਇੱਕ ਸ਼ਬਦ ਦੱਸਿਆ ਸੀ, ਤੁਸੀਂ ਇੱਕ ਸ਼ਬਦ ਦੇ ਚੱਕਰ 'ਚ ਕਿੰਨੇ ਲੱਭੇ? ਜੇ ਸਿੱਧਾ ਦੱਸ ਦਿੰਦਾ ਤੁਸੀਂ ਉੱਥੇ ਹੀ ਖੋਲ੍ਹਣੀ ਸੀ ਪੋਥੀ, ਉਹੀ ਸ਼ਬਦ ਵੇਖਣਾ ਸੀ। ਜੇ ਸਿੱਧਾ ਜਵਾਬ ਮੈਂ ਹੀ ਦੇਣਾ ਹੋਵੇ ਤੇ ਤੁਹਾਡਾ ਦਿਮਾਗ ਕਿਸ ਕੰਮ ਦਾ? ਸਤਿਗੁਰੂ ਨੇ ਵੀ, ਮੈਂ ਜਦੋਂ ਇਹ ਬਚਨ ਨੂੰ ਪੜ੍ਹ ਰਿਹਾ ਸੀ ਤੇ ਮੈਨੂੰ ਇੰਝ ਹੀ ਲੱਗ ਰਿਹਾ ਸੀ ਮਹਾਰਾਜ ਨੇ ਜਵਾਬ ਤੇ ਦੇਣਾ ਹੀ ਹੈ, ਪਰ ਪਹਿਲਾਂ ਸਵਾਲ ਕੀਤਾ ਤੇ ਜਵਾਬ ਵੀ ਆਪ ਦਿੱਤਾ, ਤੇ ਸਤਿਗੁਰੂ ਨੇ ਸਮਝਾਉਣ ਦੇ ਵਾਸਤੇ ਬਾਣੀ ਦੇ ਵਿੱਚ ਇੰਟਰਸਟ ਵਧਾਇਆ ਸਾਡਾ। ਹੁਣ ਜਿਹੜੀ ਗੱਲ ਆਪਾਂ ਪਹਿਲਾਂ ਸਾਂਝੀ ਕੀਤੀ, ਮਹਾਰਾਜ ਨੇ ਪਹਿਲਾਂ ਕਹਿੰਦਾ ਕਿਵੇਂ ਸਚਿਆਰਾ ਹੋਈ ਹੈ, ਸੋਚੋ ਕਿਵੇਂ ਸਚਿਆਰ ਹੋਇਆ ਜਾ ਸਕਦਾ, ਕਿਵ ਕੂੜੈ ਟੁੱਟੈ ਪਾਲ, ਕਿਵੇਂ ਝੂਠ ਦੀ ਪਾਲ ਜਿਹੜੀ ਸਾਡੇ ਅੰਦਰ ਹੈ ਕਿਵੇਂ ਟੁੱਟੇਗੀ। ਹੁਣ ਪਹਿਲਾਂ ਸਾਡੇ ਵਾਸਤੇ ਇਹ ਸਵਾਲ ਹੈ। ਫਿਰ ਮਹਾਰਾਜ ਨੇ ਇਹ ਨਹੀਂ ਕਿਹਾ ਵੀ ਤੁਸੀਂ ਚਿੰਤਾ ਦੇ ਵਿੱਚ ਪਏ ਰਹੋ, ਨਹੀਂ ਸਮਝ ਆ ਰਹੀ ਤੇ ਹੁਕਮ ਰਜ਼ਾਈ ਚੱਲਣਾ, ਇਹ ਇਹਦਾ ਆਨਸਰ ਹੈ। ਇਹ ਬੜੇ ਸਾਰੇ ਇਦਾਂ ਦੇ ਸਵਾਲ ਸਤਿਗੁਰੂ ਦੀ ਬਾਣੀ ਦੇ ਵਿੱਚ ਆਉਂਦੇ ਨੇ। ਅੱਜ ਦਾ ਬਚਨ ਗੁਰੂ ਤੇਗ ਬਹਾਦਰ ਸਾਹਿਬ ਦਾ, ਸਤਿਗੁਰੂ ਨੇ ਪਹਿਲਾ ਸਵਾਲ ਕੀਤਾ, ਪ੍ਰਾਨੀ ਕੌਣ ਉਪਾਉ ਕਰੈ, ਇਹ ਜੀਵ ਕਿਹੜਾ ਉਪਾਉ ਕਰੇ, ਕਿਹੜਾ ਉਪਰਾਲਾ ਕਰੇ, ਕਿਹੜਾ ਉਦਮ ਕਰੇ, ਜਾ ਤੇ ਭਗਤ ਰਾਮ ਕੀ ਪਾਵੇ। ਭਗਤ ਦੇ ਤੱਤੇ ਨੂੰ ਸਿਆਰੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੇ ਵੀ ਭਗਤ ਦੇ ਤੱਤੇ ਨੂੰ ਸਿਆਰੀ ਆਏਗੀ ਉਹਦਾ ਅਰਥ ਹੋਏਗਾ ਭਗਤੀ। ਮਹਾਰਾਜ ਕਹਿੰਦੇ ਕਿਹੜਾ ਉਪਾਓ, ਕਿਹੜਾ ਹੀਲਾ ਕਰੇ ਜਿਸ ਹੀਲੇ ਦੇ ਨਾਲ ਇਹਨੂੰ ਪਰਮਾਤਮਾ ਦੀ ਭਗਤੀ ਕਰਨੀ ਆ ਜਾਏ, ਇਹ ਪਰਮਾਤਮਾ ਦੀ ਭਗਤੀ ਦੇ ਨਾਲ ਜੁੜ ਸਕੇ। ਇਹ ਪਹਿਲਾ ਸਵਾਲ। ਅੱਗੇ ਮਹਾਰਾਜ ਕਹਿੰਦੇ ਜਿੱਥੇ ਭਗਤੀ ਦੀ ਦਾਤ ਪ੍ਰਾਪਤ ਹੋਏਗੀ ਉੱਥੇ ਜਮ ਕੋ ਤਰਾਸ ਹਿਰੈ। ਜਮ ਦਾ ਅਰਥ ਹੈ ਮੌਤ, ਤਰਾਸ ਦਾ ਅਰਥ ਹੈ ਡਰ। ਮਹਾਰਾਜ ਕਹਿੰਦੇ ਇੱਕ ਤੇ ਇਹਨੂੰ ਭਗਤੀ ਮਿਲ ਜਾਏ, ਤੇ ਜਦੋਂ ਭਗਤੀ ਮਿਲ ਜਾਏ ਤੇ ਦੂਜਾ ਇਹਦੇ ਜੀਵਨ ਦੇ ਵਿੱਚੋਂ ਮੌਤ ਦਾ ਭੈ ਖਤਮ ਹੋ ਜਾਏ। ਬੜੀ ਵੱਡੀ ਗੱਲ ਹੈ ਜੀ। ਔਰ ਮੌਤ ਦਾ ਭੈ ਭਗਤੀ ਤੋਂ ਬਿਨਾਂ ਖਤਮ ਨਹੀਂ ਹੋਏਗਾ। ਜੇ ਭਗਤੀ ਕੀਤੀ, ਭਗਤੀ ਦੇ ਨਾਲ ਜੁੜੇ, ਤੇ ਭਗਤ ਹੀ ਫਿਰ ਪਿਆਰ ਦੇ ਵਿੱਚ ਭਿੱਜ ਕੇ ਕਹਿੰਦਾ ਨਾ, ਮੋਹਿ ਮਰਨੇ ਕਾ ਚਾਉ ਹੈ ਮਰੋ ਤਾਂ ਹਰ ਕੇ ਦੁਆਰ।
ਆਮ ਬੰਦਾ ਤੇ ਮੌਤ ਦਾ ਨਾਂ ਲੈ ਕੇ ਡਰ ਜਾਂਦਾ ਹੈ। ਗੱਲਾਂ ਕਰਦਿਆਂ ਮੌਤ ਦਾ ਜ਼ਿਕਰ ਕਦੋਂ ਲੈ ਲੈ, ਇਹ ਕੀ ਗੱਲ ਕਰ ਦਿੱਤੀ, ਜਿੱਦਾਂ ਗੱਲ ਕੀਤਿਆਂ ਰੱਬ ਨੂੰ ਚੇਤਾ ਹੀ ਨਹੀਂ ਆਉਣਾ ਵੀ ਇਹਨਾਂ ਨੂੰ ਵੀ ਲੈ ਕੇ ਜਾਣਾ। ਜੇ ਅਸੀਂ ਗੱਲ ਨਾ ਕਰਾਂਗੇ ਤੇ ਅਸੀਂ ਕਿਤੇ ਬਹੁਤਾ ਜੀ ਲਾਂਗੇ। ਮੈਂ ਬੜੀ ਵਾਰ ਬੇਨਤੀ ਕਰਦਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਚੇਤਾ ਰੱਖਿਆ ਕਰ, ਤੂੰ ਮਰ ਜਾਣਾ। ਅਸੀਂ ਕਿੰਨੇ ਸ਼ਬਦ ਵਿਚਾਰੇ ਨੇ ਹੁਣ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਅੱਜ ਅਸੀਂ ਅਠਾਰਵਾਂ ਸ਼ਬਦ ਮੇਰੇ ਖਿਆਲ ਨਾਲ ਵਿਚਾਰਿਆ, ਉੱਨੀਵਾਂ ਸ਼ਬਦ ਵਿਚਾਰ ਰਹੇ ਹਾਂ। ਤੇ ਉੱਨੀਵੇਂ ਸ਼ਬਦਾਂ ਦੇ ਵਿੱਚ ਸਤਿਗੁਰੂ ਨੇ ਕਿੰਨੀ ਇਹ ਕਿੰਨੀ ਵਾਰ ਇਹ ਮਹਾਰਾਜ ਨੇ ਕਿਹਾ ਕਿ ਤੇਰੇ ਸਵਾਸ ਘਟ ਰਹੇ ਨੇ, ਤੂੰ ਮਰ ਜਾਣਾ। ਸਤਿਗੁਰੂ ਕਹਿੰਦੇ ਜਿਉਂਦਾ ਹੀ ਉਹ ਹੈ ਜਿਹਨੂੰ ਮੌਤ ਚੇਤਾ, ਜਿਹਨੂੰ ਮੌਤ ਭੁੱਲ ਗਈ ਉਹ ਜਿਉਣਾ ਵੀ ਭੁੱਲ ਜਾਂਦਾ ਹੈ। ਮੌਤ ਚੇਤਾ ਹੋਣੀ ਬਹੁਤ ਜ਼ਰੂਰੀ ਹੈ। ਸਭ ਕਹਿੰਦੇ ਭੈ, ਇੱਕ ਹੁੰਦਾ ਚੇਤਾ ਹੋਣਾ, ਇੱਕ ਹੁੰਦਾ ਡਰ, ਡਰਨਾ ਨਹੀਂ। ਇਹਨੂੰ ਥੋੜਾ ਸਪਸ਼ਟ ਕਰ ਲਈ ਕਿਉਂਕਿ ਦੋ ਗੱਲਾਂ ਸਾਡੇ ਸਾਹਮਣੇ ਆ ਗਈਆਂ। ਇੱਕ ਤੇ ਮਹਾਰਾਜ ਕਹਿੰਦੇ ਜਮ ਕੋ ਤਰਾਸ ਹਰੈ, ਤੇ ਦੂਜੇ ਪਾਸੇ ਮਹਾਰਾਜ ਕਹਿੰਦੇ ਤੂੰ ਮਰ ਜਾਣਾ। ਤੇ ਮਹਾਰਾਜ ਡਰਾ ਨਹੀਂ ਰਹੇ। ਇੱਕ ਹੁੰਦਾ ਡਰਾਣਾ, ਇੱਕ ਹੁੰਦਾ ਜਗਾਣਾ। ਜਗਾ ਮਹਾਰਾਜ ਇਸ ਕਰਕੇ ਰਹੇ ਵੀ ਤੇਰੇ ਕੋਲ ਸਮਾਂ ਬੜਾ ਥੋੜਾ, ਕੰਮ ਤੇਰਾ ਬੜਾ ਪਿਆ, ਤੇ ਉਹਨੂੰ ਉਹਨੂੰ ਛੇਤੀ ਛੇਤੀ ਨਿਪਟਾ। ਡਰ ਦਾ ਮਤਲਬ ਇਹ ਨਹੀਂ ਤੂੰ ਸਭ ਕੁਝ ਛੱਡ ਕੇ ਬਹਿ ਜਾ, ਹਾਏ ਮੈਂ ਮਰ ਜਾਣਾ, ਨਹੀਂ। ਜਦੋਂ ਸਤਿਗੁਰੂ ਨੇ ਮੌਤ ਦਾ ਜ਼ਿਕਰ ਕੀਤਾ ਤੇ ਉਦੋਂ ਮਹਾਰਾਜ ਨੇ ਕਿਹਾ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਦੁਨੀਆ ਤੇ ਕੋਈ ਅਸਥਿਰ ਨਹੀਂ ਹੈ, ਤੂੰ ਆਪਣੇ ਆਪ ਨੂੰ ਇਸ ਤਰੀਕੇ ਨਾਲ ਤਿਆਰ ਕਰਕੇ ਚੱਲ, ਜੇ ਮੌਤ ਆ ਵੀ ਗਈ ਤੇ ਫਿਰ ਕੀ ਹੋ ਜਾਏਗਾ। ਦੁਨੀਆ ਦੇ ਵਿੱਚ ਕੋਈ ਜਿਉਂਦਾ ਥੋੜੀ ਰਿਹਾ, ਕੋਈ ਹਮੇਸ਼ਾ ਥੋੜੀ ਰਿਹਾ। ਹੁਣ ਇਹ ਇਨਸਾਨ ਉਦੋਂ ਹੀ ਕਹਿ ਸਕਦਾ ਜਦੋਂ ਇਨਸਾਨ ਦੀ ਪਕੜ ਸਮਾਜ ਨੂੰ, ਮਾਇਕ ਪਦਾਰਥਾਂ ਨੂੰ ਲੈ ਕੇ ਢਿੱਲੀ ਹੋਏਗੀ। ਅਸੀਂ ਸ਼ਹੀਦਾਂ ਦੀ ਗੱਲ ਕਰਦੇ ਹਾਂ, ਭਾਵੇਂ ਜਿੰਨੇ ਵੀ ਸਿੱਖੀ ਦੇ ਵਿੱਚ ਸਿੱਖ ਸ਼ਹੀਦ ਨੇ ਜਾਂ ਗੁਰੂ ਸਾਹਿਬਾਨ ਸ਼ਹੀਦ ਨੇ, ਅਸੀਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ। ਹੁਣ ਇਹ ਕਿਉਂ ਮੌਤ ਤੋਂ ਇੰਨੇ ਬੇਫਿਕਰੇ ਨੇ? ਕੀ ਉਹ ਜਿਉਣਾ ਨਹੀਂ ਚਾਹੁੰਦੇ? ਹਰ ਇਨਸਾਨ ਜੀਣਾ ਚਾਹੁੰਦਾ ਹੈ। ਸਤਿਗੁਰੂ ਦੀ ਬਾਣੀ ਵੀ ਕਹਿੰਦੀ ਹੈ ਵੀ ਜੀਣਾ ਚਾਹੀਦਾ ਇਨਸਾਨ ਨੂੰ, ਪਰ ਅਸੂਲਾਂ ਤੋਂ ਉਲਟ ਜਾ ਕੇ ਜੀਣਾ ਉਹਨੂੰ ਮਹਾਰਾਜ ਨੇ ਜੀਣਾ ਨਹੀਂ ਕਿਹਾ। ਸਾਹਿਬ ਕਿਹਾ, ਮਹਾਰਾਜ ਕਹਿੰਦੇ ਜਮ ਕੋ ਤਰਾਸ ਹਿਰੈ, ਦੋ ਕੰਮ ਹੋ ਜਾਣ, ਪਹਿਲਾਂ ਇਹਦੀ ਭਗਤੀ ਦੀ ਦਾਤ ਇਹਨੂੰ ਮਿਲ ਜਾਏ, ਦੂਜਾ ਕੀ ਹੈ, ਇਹਦੇ ਜੀਵਨ ਦੇ ਵਿੱਚੋਂ ਮੌਤ ਦਾ ਭੈ ਖਤਮ ਹੋ ਜਾਏ। ਅੱਗੇ ਸਵਾਲ ਹੈ, ਕੌਣ ਕਰਮ ਵਿਦਿਆ ਕਹੋ ਕੈਸੀ।
ਕਿਹੜਾ ਕਰਮ ਕਰੀਏ, ਕਿਹੜੀ ਵਿੱਦਿਆ ਪ੍ਰਾਪਤ ਕਰੀਏ, ਧਰਮ ਕਵਨ ਕਰੀ, ਕਿਹੜਾ ਧਰਮ ਦਾ ਕੰਮ ਕਰੀਏ, ਕਵਨ ਨਾਮ ਗੁਰ ਜਾ ਕੈ ਸਿਮਰੈ, ਕਿਹੜੇ ਗੁਰੂ ਦਾ ਕਿਹੜਾ ਨਾਮ ਸਿਮਰਨ ਕੀਤਾ ਜਾਏ, ਭਉ ਸਾਗਰ ਕੋ ਤਰੀ, ਜਿਹਦਾ ਸਿਮਰਨ ਕੀਤਿਆਂ ਭਉ ਸਾਗਰ ਤੋਂ ਪਾਰ ਉਤਰ ਸਕੀਦਾ। ਹੁਣ ਇਹ ਸਨ ਦੋ ਸਵਾਲ। ਸਤਿਗੁਰੂ ਨੇ ਜਵਾਬ ਦਿੱਤਾ, ਕਲ ਮੈਂ ਏਕ ਨਾਮ ਕਿਰਪਾ ਨਿਧ ਜਾਹਿ ਜਪੈ ਗਤ ਪਾਵੈ। ਮਹਾਰਾਜ ਕਹਿੰਦੇ ਇੱਕੋ ਹੀ ਨਾਮ ਹੈ ਇੱਥੇ, ਇਸ ਸਮੇਂ ਦੇ ਵਿੱਚ ਇੱਕੋ ਹੀ ਨਾਮ ਹੈ, ਉਹ ਹੈ ਇੱਕ ਨਾਮ। ਜਿਹੜਾ ਉਸ ਨਾਮ ਨੂੰ ਜਪਦਾ ਹੈ ਉਹਨੂੰ ਗਤੀ ਮਿਲ ਜਾਂਦੀ ਹੈ। ਗਤੀ ਦਾ ਅਰਥ ਹੈ ਮੁਕਤੀ, ਜਿਹਨੂੰ ਸਤਿਗੁਰੂ ਦੀ ਬਾਣੀ ਨੇ ਬਖਸ਼ਿਸ਼ ਕੀਤਾ। ਚਲੋ ਉਹਨੂੰ ਆਪਾਂ ਪੂਰੇ ਪਦੇ ਨੂੰ ਇੱਕ ਵਾਰ ਪਾਠ ਕਰ ਲਈਏ, ਫਿਰ ਗੱਲ ਪੂਰੀ ਸਪਸ਼ਟ ਹੋਏਗੀ। ਅਵਰ ਧਰਮ ਜਾ ਕੈ ਸਮ ਨਾਹਨ ਏ ਬਿਦ ਵੇਦ ਬਤਾਵੇ। ਮਹਾਰਾਜ ਕਹਿੰਦੇ ਨਾਮ ਹੀ ਇੱਕ ਸਿਮਰਨ ਹੈ। ਇਹ ਗੱਲ ਵੇਦ ਵੀ ਦੱਸ ਰਹੇ ਨੇ, ਸਾਰੇ ਦੱਸ ਰਹੇ ਨੇ, ਉਹ ਤੋਂ ਉੱਪਰ ਕੋਈ ਵੀ ਧਰਮ ਨਹੀਂ ਹੈ। ਹੁਣ ਦੋ ਗੱਲਾਂ ਇਹਦੇ ਵਿੱਚੋਂ ਅਸੀਂ ਸਮਝਣੀਆਂ। ਪਹਿਲੀ ਗੱਲ, ਮਹਾਰਾਜ ਕਿਸ ਨਾਮ ਦੀ ਗੱਲ ਕਰ ਰਹੇ ਨੇ, ਕਿਉਂਕਿ ਹਰ ਧਰਮ ਦਾ ਵੱਖਰਾ ਨਾਮ ਹੈ। ਕੋਈ ਕਿਸ ਨਾਮ ਦੇ ਨਾਲ ਜੁੜ, ਜੁੜ ਰਿਹਾ, ਕੋਈ ਕਿਸ ਨਾਮ ਦੇ ਨਾਲ ਜੁੜ ਰਿਹਾ, ਹਰ ਇੱਕ ਆਪ-, ਆਪਣੇ ਵੱਖੋ ਵੱਖਰੇ ਨਾਮ ਲੈ ਕੇ ਬੈਠੇ ਨੇ। ਸਤਿਗੁਰੂ ਦੀ ਬਾਣੀ ਦਾ ਇੱਕ ਬਚਨ ਪਹਿਲਾਂ ਨਾਲ ਜੋੜੀਏ। ਸਾਹਿਬ ਕਹਿੰਦੇ ਸਤ ਸੰਗਤ ਕੈਸੀ ਜਾਣੀਐ। ਹੁਣ ਇਹ ਵੀ ਸਵਾਲ ਆਇਆ, ਚਲੋ ਸਵਾਲ ਕੀਤਾ ਮਹਾਰਾਜ ਨੇ, ਸਤ ਸੰਗਤ ਕੀ ਹੁੰਦੀ ਹੈ? ਉਹਦਾ ਮਹਾਰਾਜ ਨੇ ਜਵਾਬ ਦਿੱਤਾ, ਜਿੱਥੈ ਇੱਕੋ ਨਾਮ ਵਖਾਣੀਐ। ਪਹਿਲਾ ਸਵਾਲ ਹੈ ਸਤ ਸੰਗਤ ਕੀ ਹੁੰਦੀ ਹੈ, ਕਿਹਨੂੰ ਸਤ ਸੰਗਤ ਕਿਹਾ ਜਾਵੇ? ਤੇ ਦੂਜਾ ਜਵਾਬ ਮਹਾਰਾਜ ਨੇ ਦਿੱਤਾ, ਸਤ ਸੰਗਤ ਉਹ ਹੁੰਦੀ ਹੈ ਜਿਸ ਜਗ੍ਹਾ ਤੇ ਇੱਕ ਨਾਮ ਦੀ ਚਰਚਾ ਹੋਵੇ। ਹੁਣ ਇੱਕ ਨਾਮ ਦਾ ਅਰਥ ਹੈ ਰੱਬ ਇੱਕ ਹੈ, ਉਹਦਾ ਨਾਮ ਕੋਈ ਵੀ ਰੱਖ ਲਓ ਤੁਸੀਂ, ਉਹਦੀ ਜਿਹੜੀ ਹੋਂਦ ਹੈ ਉਹ ਇੱਕੋ ਹੀ ਹੈ, ਉਹਨੂੰ ਕਿਸੇ ਵੀ ਨਾਮ ਦੇ ਨਾਲ ਚੇਤਾ ਕਰ ਲਓ, ਉਹ ਗੱਲ ਵੱਖਰੀ ਹੈ। ਹੁਣ ਇੱਕ ਨਾਮ ਦੀ ਗੱਲ ਕੀਤੀ, ਬਾਣੀ ਦੇ ਵਿੱਚ ਰੱਬ ਦੇ ਬੇਅੰਤ ਨਾਮ ਬਿਆਨ ਕੀਤੇ ਨੇ, ਪਰ ਜਦੋਂ ਰੱਬ ਦੇ ਨਾਮ ਬੇਅੰਤ ਲਏ ਜਾ ਰਹੇ ਨੇ, ਉਹ ਸ਼ਖਸੀਅਤ, ਚਲੋ ਸ਼ਖਸੀਅਤ ਨਾਮ ਲਫ਼ਜ਼ ਵਰਤਾਂ, ਉਹ ਜਿਹੜੀ ਹੋਂਦ ਹੈ ਇੱਕੋ ਹੀ ਹੈ। ਹੁਣ ਘਰ ਦੇ ਵਿੱਚ ਪੁੱਤਰ ਹੈ, ਕਈ ਵਾਰ ਉਹਦਾ ਨਾਮ ਲੈ ਕੇ ਬੁਲਾ ਲੈਣਾ, ਕਈ ਵਾਰ ਉਹਨੂੰ ਪੁੱਤਰ ਕਈ ਵਾਰ ਕਹਿ ਲੈਣਾ, ਕਈ ਵਾਰ ਉਹਨੂੰ ਬੇਟਾ ਕਹਿ ਲੈਣਾ, ਹੈ ਤਾਂ ਇੱਕੋ ਹੀ। ਉਸੇ ਤਰੀਕੇ ਦੇ ਨਾਲ ਰੱਬ ਇੱਕੋ ਹੀ ਹੈ।
ਉਹਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਚੇਤਾ ਕੀਤਾ ਜਾ ਰਿਹਾ। ਸਾਹਿਬ ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਉਹੀ ਨਾਮ ਜਿਹਨੂੰ ਜਪਿਆ ਜਾ ਰਿਹਾ ਹੈ, ਉਹੀ ਨਾਮ ਹੁਕਮ ਦੇ ਰੂਪ ਦੇ ਵਿੱਚ ਹੈ। ਇੱਥੇ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹਿ ਜਪੈ ਗਤ ਪਾਵੈ। ਇੱਕੋ ਨਾਮ ਹੈ ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਸਿਮਰਤੀਆਂ, ਵੇਦ, ਪੁਰਾਣ ਸਭ ਇੱਕੋ ਹੀ ਗੱਲ ਕਹਿ ਰਹੇ ਨੇ, ਇੱਕੋ ਨਾਮ ਦੇ ਨਾਲ ਜੋੜੋ। ਸਾਰਿਆਂ ਕਰਮਾਂ ਦੇ ਵਿੱਚੋਂ ਹਜ਼ੂਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਇੱਕ ਅਸ਼ਟਪਦੀ ਹੈ, ਅਸੀਂ ਹੁਕਮ ਦੇ ਰੂਪ ਦੇ ਵਿੱਚ ਬੜੀ ਵਾਰ ਉਹਦਾ ਪਾਠ ਕੀਤਾ, ਸਰਵਣ ਕੀਤਾ, ਜਿੱਥੇ ਮਹਾਰਾਜ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਦੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਦੇ, ਪਿਆਰੇ ਇਨ ਬਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਹੁਣ ਉਹ ਸਾਰੀ ਅਸ਼ਟਪਦੀ ਦੇ ਵਿੱਚ ਮਹਾਰਾਜ ਨੇ ਕਰਮ ਗਿਣਵਾਏ, ਕਿਹੜੇ ਕਿਹੜੇ ਲੋਕ ਕਰਦੇ ਨੇ। ਉਸੇ ਅਸ਼ਟਪਦੀ ਦੀ ਆਖਰੀ ਪੰਕਤੀ ਹੈ ਜਿੱਥੇ ਸਤਿਗੁਰੂ ਨੇ ਜ਼ਿਕਰ ਕੀਤਾ। ਸਾਹਿਬ ਕਹਿੰਦੇ ਇਹਨਾਂ ਸਾਰਿਆਂ ਕਰਮਾਂ ਦੇ ਵਿੱਚੋਂ ਸ੍ਰੇਸ਼ਟ ਕਰਮ ਹੈ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਸਾਰਿਆਂ ਕਰਮਾਂ ਦੇ ਵਿੱਚੋਂ ਸ੍ਰੇਸ਼ਟ ਕਰਮ ਹੈ ਸਤ ਸੰਗਤ। ਹੁਣ ਸਤ ਸੰਗਤ ਕੀ ਹੈ? ਜਿੱਥੇ ਇੱਕੋ ਨਾਮ ਵਖਾਣੀ ਹੈ, ਜਿੱਥੇ ਇੱਕ ਨਾਮ ਦੀ ਚਰਚਾ ਹੁੰਦੀ ਹੋਵੇ। ਸਾਹਿਬ ਨੇ ਬਖਸ਼ਿਸ਼ ਕੀਤੀ, ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹਿ ਜਪੈ ਗਤ ਪਾਵੈ, ਔਰ ਧਰਮ ਜਾ ਕੈ ਸਮਨਾ। ਔਰ ਕੋਈ ਵੀ ਧਰਮ ਨਾਮ ਦੇ ਬਰਾਬਰ ਨਹੀਂ ਹੈ। ਹਜ਼ੂਰ ਗੁਰੂ ਅਰਜਨ ਸਾਹਿਬ ਦਾ ਬਚਨ ਪੜ੍ਹਦੇ ਹਾਂ, ਸਗਲ ਧਰਮ ਮੈਂ ਸ੍ਰੇਸ਼ਟ ਧਰਮ। ਸਾਰਿਆਂ ਧਰਮਾਂ ਦੇ ਵਿੱਚੋਂ ਸ੍ਰੇਸ਼ਟ ਧਰਮ ਕਿਹੜਾ? ਹਰ ਕੋ ਨਾਮ ਜਪ ਨਿਰਮਲ ਕਰਮ। ਧਰਮੀ ਬੰਦਾ ਕੌਣ ਹੈ? ਗੁਰੂ ਅਰਜਨ ਸਾਹਿਬ ਕਹਿੰਦੇ ਦੋ ਗੱਲਾਂ ਚੇਤੇ ਰੱਖ ਲਓ, ਇੱਕ ਤੇ ਬੰਦਾ ਰੱਬ ਦਾ ਨਾਮ ਜਪਦਾ ਹੋਵੇ, ਦੂਜਾ ਉਹਦੇ ਕਰਮ ਸਾਫ਼ ਹੋਣ, ਕਰਮ ਮੈਲੇ ਨਾ ਹੋਣ, ਮੰਦੇ ਕੰਮ ਨਾ ਕਰਦਾ ਹੋਵੇ, ਮਾੜੇ ਅਮਲ ਨਾ ਕਰਦਾ ਹੋਵੇ, ਕਿਸੇ ਦਾ ਬੁਰਾ ਨਾ ਕਰਦਾ ਹੋਵੇ, ਠੱਗੀ ਬੇਈਮਾਨੀ ਝੂਠ ਫਰੇਬ ਨਾ ਕਰਦਾ ਹੋਵੇ, ਤੇ ਜਦੋਂ ਸਮਾਂ ਮਿਲੇ ਉਸ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਰੱਬ ਦੇ ਨਾਲ ਜੁੜਦਾ ਹੋਵੇ। ਉਹ ਕਿਸੇ ਵੀ ਰੂਪ ਦੇ ਵਿੱਚ ਹੋ ਸਕਦਾ ਰੱਬ ਦੇ ਨਾਲ ਜੁੜਨਾ, ਕਿਉਂਕਿ ਹਰ ਧਰਮ ਦੀ ਵੱਖਰੀ ਮਰਿਆਦਾ ਹੈ। ਉੱਥੇ ਮਹਾਰਾਜ ਨੇ ਠੱਪਾ ਲਾ ਕੇ ਇਕੱਲੀ ਸਿੱਖ ਦੀ ਗੱਲ ਨਹੀਂ ਕੀਤੀ ਵੀ ਸਿੱਖ ਹੀ ਹੋਵੇ। ਜੇ ਉਹ ਹਿੰਦੂ ਵੀਰ ਹੈ ਉਹ ਆਪਣੇ ਰੱਬ ਨੂੰ ਆਪਣੇ ਤਰੀਕੇ ਨਾਲ ਚੇਤਾ ਕਰਦਾ ਹੋਏਗਾ, ਮੁਸਲਮਾਨ ਹੈ ਉਹ ਆਪਣੇ ਤਰੀਕੇ ਨਾਲ ਚੇਤਾ ਕਰਦਾ ਹੋਏਗਾ। ਇੱਕ ਤੇ ਰੱਬ ਨੂੰ ਚੇਤਾ ਕਰਨਾ ਤੇ ਦੂਜਾ ਕੰਮ ਨਹੀਂ ਮਾੜਾ ਕਰਨਾ, ਇਹ ਧਰਮੀ ਦੀ ਨਿਸ਼ਾਨੀ ਹੈ।
ਸਾਡੇ ਵਾਲੇ ਨੇ ਵੱਖਰਾ ਹੀ ਢਕਵੰਜ ਬਣਾ ਕੇ ਰੱਖ ਦਿੱਤਾ। ਕਿੱਡਾ ਸੌਖਾ ਜਿਹਾ ਮਹਾਰਾਜ ਨੇ ਤਰੀਕਾ ਦੱਸਿਆ। ਇੱਦਾਂ ਧਰਮੀ ਬਣੀਦਾ। ਜਦੋਂ ਅਸੀਂ ਧਰਮ ਦੀ ਪਰਿਭਾਸ਼ਾ ਇੱਦਾਂ ਬਣਾ ਕੇ ਪੇਸ਼ ਕੀਤੀ ਨਾ, ਤੇ ਲੋਕਾਂ ਨੂੰ ਉਹ ਪਰਿਭਾਸ਼ਾ ਧਰਮ ਸੌਖਾ ਲੱਗੇਗਾ, ਸੌਖਾ ਜਿਹਾ ਕੰਮ ਹੈ। ਸਾਡੇ ਵਾਲੇ ਨੇ ਇੰਨੀਆਂ ਉਲਝਣਾਂ ਬਣਾ ਕੇ ਇਹ ਨਹੀਂ ਕਰਨਾ, ਉੱਦਾਂ ਕਰ ਦੇਣਾ, ਇੱਥੇ ਹੱਥ ਲਾਤਾ ਤੇ ਇਹ ਹੋ ਗਿਆ, ਉੱਥੇ ਹੱਥ ਲਾਤਾ ਤੇ ਇਹ ਹੋ ਗਿਆ, ਤੇ ਡਰਾ ਹੀ ਇੰਨਾ ਦਿੱਤਾ। ਤੇ ਲੋਕ ਕਹਿੰਦੇ ਇਹੋ ਜਿਹੇ ਧਰਮ ਤੋਂ ਤੇ ਤੋਬਾ ਆ। ਵੀ ਜੇ ਤੁਸੀਂ ਦੇਖੋ, ਜਿੰਨਾ ਧਰਮ ਦੇ ਵਿੱਚ ਲੋਕਾਂ ਨੇ ਪਾਪ ਤੋਂ ਡਰਾਇਆ ਨਾ, ਓਨਾ ਬਾਹਰ ਨਹੀਂ ਡਰਦਾ। ਜਿੰਨਾ ਬੰਦਾ ਧਾਰਮਿਕ ਸਥਾਨ ਤੇ ਆ ਕੇ ਪਾਪ ਤੋਂ ਡਰਦਾ। ਜੇ ਗੁਰਦੁਆਰੇ ਆ ਕੇ ਇੱਦਾਂ ਕਰ ਦਿੱਤਾ ਪਾਪ ਲੱਗੇਗਾ, ਜੇ ਲੰਗਰ ਦੇ ਵਿੱਚ ਬਾਲਟੀ ਥੱਲੇ ਰੱਖਤੀ ਤਾਂ ਪਾਪ ਲੱਗ ਗਿਆ, ਜੇ ਇੱਥੇ ਹੱਥ ਲਾ ਦਿੱਤਾ ਤਾਂ ਪਾਪ ਲੱਗ ਗਿਆ, ਜੇ ਦੇਗ ਨੂੰ ਹੱਥ ਲਾ ਦਿੱਤਾ ਤਾਂ ਪਾਪ ਲੱਗ ਗਿਆ, ਜੇ ਇੱਥੇ ਕਰ ਦਿੱਤਾ ਤਾਂ ਪਾਪ ਲੱਗ ਗਿਆ, ਜੇ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਤੇ ਬਹਿ ਗਏ ਤਾਂ ਪਾਪ ਲੱਗ ਗਿਆ, ਜੇ ਆਪ ਪਾਠ ਕਰ ਲਿਆ ਤਾਂ ਪਾਪ ਲੱਗ ਗਿਆ। ਕਿੰਨੇ ਸਾਰੇ ਬਣਾਏ। ਤੇ ਬੰਦੇ ਨੇ ਫਿਰ ਪਤਾ ਕੀ ਕੀਤਾ, ਜੇ ਇਹ ਕੀਤਿਆਂ ਪਾਪੀ ਹੋਈਦਾ ਨਾ ਤੇ ਦੂਰ ਹੀ ਠੀਕ ਹੈ। ਮੈਂ ਬੜੀ ਵਾਰ ਬੇਨਤੀ ਕਰਦਾ ਵੀ ਸਾਨੂੰ ਅੱਗੇ ਆਣ ਹੀ ਨਹੀਂ ਦਿੱਤਾ ਠੇਕੇਦਾਰਾਂ ਨੇ। ਜਿਹੜੇ ਆਪ ਮੱਲ ਕੇ ਬੈਠੇ, ਉਹਨਾਂ ਨੇ ਆਮ ਪਬਲਿਕ ਨੂੰ ਅੱਗੇ ਨਹੀਂ ਆਣ ਦਿੰਦੇ, ਆਮ ਨੌਜਵਾਨਾਂ ਉਹਨਾਂ ਨੂੰ ਅੱਗੇ ਨਹੀਂ ਆਣ ਦਿੰਦੇ, ਕਿਉਂਕਿ ਮੈਨੂੰ ਡਰ ਹੈ ਨਾ ਜੇ ਇਹ ਅੱਗੇ ਆ ਗਏ ਤਾਂ ਮੇਰੀ ਕੁਰਸੀ ਖੁਸ ਜਾਣੀ, ਮੈਨੂੰ ਚੌਧਰੀ ਕਿੰਨੇ ਕਹਿਣਾ ਫਿਰ। ਤੇ ਫਿਰ ਧਰਮ ਦਾ ਨਾਂ ਦੇ ਕੇ ਡਰਾਵਾ ਹੀ ਇੰਨਾ ਦੇ ਦਿਓ ਵੀ ਇਹ ਨੇੜੇ ਹੀ ਨਾ ਲੱਗਣ। ਕਿੰਨਾ ਚੰਗਾ ਹੋਵੇ ਇਹ ਇੱਥੇ ਦੇਗ ਵਰਤਦੀ ਹੈ, ਸਾਡੇ ਘਰ ਦੇ ਬੱਚੇ ਆ ਕੇ ਆਪ ਭੋਗ ਲਾਣ, ਆਪ ਕਿਰਪਾਨ ਭੇਟ ਕਰਨ, ਉਹ ਆਪ ਸੰਗਤ ਨੂੰ ਦੇਗ ਵਰਤਾਣ। ਸਾਡੇ ਵਾਲੇ ਤਾਂ ਕਹਿੰਦੇ ਲੈ ਜੇ ਇਹਨਾਂ ਨੇ ਦੇਗ ਵਰਤਾਣੀ ਤਾਂ ਸੇਵਾਦਾਰ ਕਾਹਦੇ ਵਾਸਤੇ ਰੱਖੇ? ਤੇ ਠੀਕ ਹੈ ਨਾ, ਫਿਰ ਉਹ ਨੇੜੇ ਹੀ ਨਹੀਂ ਲੱਗਦੇ, ਉਹ ਆਉਂਦੇ ਹੀ ਨਹੀਂ। ਆ ਤੁਸੀਂ ਵੇਖੋ ਬੁੱਧਵਾਰ ਨੂੰ ਬੱਚੇ ਸੇਵਾ ਕਰਦੇ ਆ, ਉਹਨਾਂ ਦਾ ਇੱਕ ਪਿਆਰ ਲਗਨ ਲੱਗੀ ਹੈ ਨਾ। ਇੱਦਾਂ ਅਸੀਂ ਹਰ ਕੰਮ ਦੇ ਵਿੱਚ ਲੰਗਰ ਵਰਤਾਉਣ ਦੀ ਵਾਰੀ ਹੋਵੇ ਤੇ ਉਦੋਂ ਵੀ ਇੱਦਾਂ ਹੀ ਹੋਵੇ ਨਾ, ਪੁੱਤਰ ਜੇ ਗਲਤੀ ਹੋ ਗਈ ਤੇ ਕੋਈ ਗੱਲ ਨਹੀਂ, ਫਿਰ ਕੀ ਆਪਣਾ ਘਰ ਹੈ। ਤੇ ਉਹਨੂੰ ਸ਼ਾਬਾਸ਼ੀ ਦੇ ਕੇ ਵੇਖੋ ਗੱਲ ਕਰਨ ਦਾ ਤਰੀਕਾ ਹੁੰਦਾ। ਮੈਂ ਇੱਕ ਦਿਨ ਇੱਥੋਂ ਦੀ ਗੱਲ ਹੈ, ਮੈਂ ਇੱਕ ਵੀਰ ਨੂੰ ਕਿਹਾ ਵੀ ਉਹ ਚਲੋ ਕਈ ਗੱਲ ਮੰਨ ਲੈਂਦੇ ਕਈ ਅੜ ਜਾਂਦੇ ਆ। ਮੈਂ ਉਹਨੂੰ ਕਿਹਾ ਵੀ ਉਹ ਸਿਰ ਤੇ ਟੋਪੀ ਪਾ ਕੇ ਆਉਂਦਾ ਸੀ, ਮੈਂ ਉਹਨੂੰ ਕਿਹਾ ਜੇ ਪਰਨਾ ਬੰਨੇ ਨਾ ਤੇ ਸੋਹਣਾ ਲੱਗੇਗਾ। ਮੈਂ ਉਹਨੂੰ ਇਹ ਨਹੀਂ ਕਿਹਾ ਵੀ ਟੋਪੀ ਨਹੀਂ ਪਾਉਣੀ। ਅਗਲੇ ਦਿਨ ਉਹ ਪਰਨਾ ਬੰਨ੍ਹ ਕੇ ਆ ਗਿਆ। ਜੇ ਮੈਂ ਉਹਦੇ ਗਲ ਪੈ ਜਾਂਦਾ ਵੀ ਤੂੰ ਇੱਦਾਂ ਨਾ, ਉਹਨੂੰ ਕਹਿਣਾ ਲੈ ਮੈਂ ਕੱਲ੍ਹ ਤੋਂ ਆਂਦਾ ਹੀ ਨਹੀਂ।
ਹੁਣ ਇਹ ਤਰੀਕਾ ਹੁੰਦਾ। ਅਸੀਂ ਬੜੀ ਵਾਰ ਇਸੇ ਤਰੀਕੇ ਦੇ ਨਾਲ ਧਰਮ ਨੂੰ ਪੇਸ਼ ਕੀਤਾ। ਖੈਰ, ਇਹ ਬਿਧ ਵੇਦ ਬਤਾਵੈ, ਆਖਰੀ ਪਦਾ ਹੈ, ਸੁਖ ਦੁਖ ਰਹਿਤ ਸਦਾ ਨਿਰਲੇਪੀ ਜਾ ਕੋ ਕਹਿਤ ਗੁਸਾਈ। ਮਹਾਰਾਜ ਕਹਿੰਦੇ ਰੱਬ ਉਹ ਹੈ ਜਿਹੜਾ ਸੁੱਖ ਤੇ ਦੁੱਖ ਤੋਂ ਨਿਰਲੇਪ ਹੈ। ਸੋ ਤੁਮ ਹੀ ਮੈਂ ਬਸੈ ਨਿਰੰਤਰ। ਮਹਾਰਾਜ ਉਹ ਹੈ ਕਿੱਥੇ ਫਿਰ ਜਿਹੜਾ ਰੱਬ ਸੁੱਖ ਤੇ ਦੁੱਖ ਤੋਂ ਨਿਰਲੇਪ ਹੈ? ਜਿਸ ਉਹ ਰੱਬ ਦੇ ਉੱਪਰ ਨਾ ਤੇ ਕੋਈ ਸੁੱਖ ਅਸਰ ਪਾਉਂਦਾ ਤੇ ਨਾ ਉਸ ਰੱਬ ਦੇ ਉੱਪਰ ਕੋਈ ਦੁੱਖ ਅਸਰ ਪਾਉਂਦਾ। ਉਹ ਹੈ ਕਿੱਥੇ? ਸਾਹਿਬ ਕਹਿੰਦੇ ਸੋ ਤੁਮ ਹੀ ਮੈਂ ਬਸੈ ਨਿਰੰਤਰ। ਉਹ ਰੱਬ ਤੁਹਾਡੇ ਵਿੱਚ ਹੀ ਵਸ ਰਿਹਾ ਹੈ। ਕਿੱਦਾਂ ਵਸ ਰਿਹਾ? ਨਾਨਕ ਦਰਪਨ ਨਿਆਈ। ਨਿਆਈ ਦਾ ਅਰਥ ਵਰਗਾ, ਦਰਪਨ ਦਾ ਅਰਥ ਸ਼ੀਸ਼ਾ। ਜਿਵੇਂ ਸ਼ੀਸ਼ੇ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਵੇਖੋ, ਉਹ ਵਿੱਚ ਤੇ ਕੁਝ ਵੀ ਨਹੀਂ ਹੈ। ਤੁਸੀਂ ਵੇਖੋ ਬਚਪਨ ਦੇ ਬੱਚਾ ਛੋਟਾ ਹੁੰਦਾ ਤਾਂ ਉਹ ਸ਼ੀਸ਼ੇ ਨੂੰ ਮੁੜ ਕੇ ਪਿੱਛੇ ਵੇਖਦਾ, ਪਿੱਛੇ ਕੋਈ ਹੈ? ਪਿੱਛੇ ਤੇ ਕੋਈ ਵੀ ਨਹੀਂ ਹੈ, ਮੈਂ ਕਿੱਦਾਂ ਦਿਸ ਰਿਹਾ ਫਿਰ? ਬਸ ਰੱਬ ਵੀ ਇਦਾਂ ਸਾਡੇ ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਉਹ ਸਾਡੇ ਵਿੱਚੋਂ ਹੀ ਦਿਸੇਗਾ, ਸਾਡੇ ਤੋਂ ਵੱਖਰਾ। ਸ਼ੀਸ਼ੇ ਤੋਂ ਬਾਹਰ ਹੋ ਜਾਏ ਤੇ ਉਹਦੇ ਵਿੱਚ ਤੇ ਕੁਝ ਵੀ ਨਹੀਂ, ਉਹਦੇ ਸਾਹਮਣੇ ਆ ਜਾਏ ਤੇ ਦਿਸਦਾ। ਠੀਕ ਉਸੇ ਤਰੀਕੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਹ ਰੱਬ ਜਿਹਦੇ ਨਾਲ ਅਸੀਂ ਜੁੜਨਾ ਉਹ ਸਾਡੇ ਤੋਂ ਵੱਖਰਾ ਨਹੀਂ ਹੈ। ਜਿਹਨੂੰ ਬਾਬਾ ਰਵਿਦਾਸ ਜੀ ਨੇ ਕਿਹਾ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਉਹ ਤੇ ਤੇਰੇ ਰੂਪ ਹੈ, ਤੇਰੇ ਵਿੱਚ ਸਮਾਇਆ ਹੋਇਆ, ਬਸ ਉਹਦੇ ਨਾਲ ਜੁੜਨ ਦਾ ਤਰੀਕਾ ਸਿੱਖ ਲੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਪੰਜ ਸ਼ਬਦ ਸੋਰਠ ਰਾਗ ਦੇ ਅੱਜ ਦੇ ਦੀਵਾਨਾਂ ਤੱਕ ਅਸੀਂ ਵਿਚਾਰੇ ਆ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।